ਤੂੰ ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਬਾਰਡਰਾਂ ਤੇ ਪਾਤੇ ਨੀ ਕਸ਼ਹਿਰੇ ਸੁੱਕਣੇ। ਤਾਂ ਦੇਖ ਸਕਦੇ ਹੋ ਤੁਸੀਂ ਬਾਰਡਰਾਂ ਦੇ ਉੱਪਰ ਕਿਸਾਨ ਆ ਜਿਹੜਾ ਡਟ ਚੁੱਕਿਆ। ਤਾਂ ਬਾਪੂ ਹੋਣੀ ਦੇਖ ਸਕਦੇ ਹੋ ਇੱਧਰਲੇ ਪਾਸੇ ਰਾਤ ਨੂੰ ਲਾਈਟ ਦਾ ਇੰਤਜ਼ਾਮ ਹੈ ਜਿਹੜਾ ਬਾਈ ਉਹਨਾਂ ਵੱਲੋਂ ਕੀਤਾ ਜਾ ਰਿਹਾ। ਬਾਈ, ਰਾਤ ਵਾਸਤੇ ਕਰ ਰਹੇ ਹੋ ਇੰਤਜ਼ਾਮ ਇਹ?
ਹਾਂਜੀ, ਰਾਤ ਵਾਸਤੇ ਟਰਾਲੀ ਵਿੱਚ।
ਅੱਛਾ, ਤਾਂ ਡੇਲੀ ਇਸੇ ਤਰ੍ਹਾਂ ਕਰਦੇ ਹੋ?
ਹਾਂਜੀ ਹਾਂਜੀ, ਡੇਲੀ ਕਰਦੇ।
ਤਾਰਾਂ ਤੂਰਾਂ ਸਭ ਕੁਝ ਨਾਲ ਲੈ ਕੇ ਆਏ?
ਸਾਰਾ ਕੁਝ ਨਾਲ ਲੈ ਕੇ ਆਏ ਜੀ, ਰਾਸ਼ਨ ਵੀ ਨਾਲ ਲੈ ਕੇ ਆਏ, ਤਾਰਾਂ ਤੱਪੇ ਸਭ ਕੁਝ, ਦਾਲ ਸਬਜ਼ੀ ਬਣੀ ਪਈ ਹੈ, ਰੋਟੀਆਂ ਬਣਾਉਣੇ, ਆਟਾ ਗੁੰਨਿਆ ਪਿਆ ਜੀ,
ਅੱਛਾ ਅੱਛਾ, ਇੱਧਰਲੇ ਪਾਸੇ ਸਭ ਕੁਝ ਬਣਿਆ ਪਿਆ ਹੈ।
ਬਣਿਆ ਪਿਆ ਜੀ।
ਤਾਂ ਮੰਨ ਲਓ ਇੱਕ ਤਰ੍ਹਾਂ ਦਾ ਘਰ ਹੀ ਨਾਲ ਚੱਕ ਲਿਆ ਬਸ।
ਘਰ ਹੀ ਹੈ, ਘਰ ਹੀ, ਘਰ ਹੀ ਹੈ ਜੀ ਘਰ। ਸਾਰਾ ਸਮਾਨ ਉਹ ਆਪੇ ਆਟਾ ਟਰੈਕਟਰ ਤੇ ਗੁੰਨਿਆ ਪਰਾਂਤ ਦੇ ਵਿੱਚ, ਉਹ ਸਬਜ਼ੀ ਬਣੀ ਪਈ ਹੈ ਜੀ।
ਤਾਂ ਚੱਲਦਾ ਫਿਰਦਾ ਘਰ ਹੈ, ਚੱਲਦਾ ਫਿਰਦਾ ਘਰ ਬਣਾ ਲਿਆ ਬਾਪੂ ਇੱਥੇ ਫਿਰ ਤੁਸੀਂ, ਹੈਂ? ਜਿਹੜਾ ਕੁਝ ਘਰ 'ਚ ਹੁੰਦਾ ਉਹੀ ਇੱਥੇ ਲਿਆਏ।
ਹਾਂਜੀ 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 ਇਸ ਚੱਲਦਾ ਫਿਰਦਾ ਘਰ ਆ ਜੀ, ਸਾਰਾ ਸਮਾਨ ਸਾਡੇ ਕੋਲੇ ਆ। ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਇੱਥੇ ਹੀ ਡੇਰੇ ਲਾਵਾਂਗੇ, ਤੇ ਜੇ ਨਾ ਮੰਗਿਆ ਅਸੀਂ ਦਿੱਲੀ ਵੀ ਪਹੁੰਚਾਂਗੇ, ਤੇ ਜੋ ਹੋਊਗਾ ਗਾਹਾਂ ਵੇਖਾਂਗੇ ਅਸੀਂ।
ਅੱਛਾ, ਤਾਂ ਦੇਖ ਸਕਦੇ ਹੋ ਤੁਸੀਂ ਚੱਲਦਾ ਫਿਰਦਾ ਘਰ, ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਕਿਸਾਨਾਂ ਦੀਆਂ ਦੇਖ ਸਕਦੇ ਹੋ ਇੱਧਰ ਬਾਪੂ ਜੀ ਨੇ। ਤਾਂ ਬਾਪੂ ਜੀ, ਇਸੇ ਤਰ੍ਹਾਂ ਘਰੇ ਬੈਠੇ ਹੁੰਦੇ ਹੋਵੋਗੇ, ਅੱਜ ਬਾਰਡਰਾਂ ਤੇ ਇੱਥੇ ਬੈਠੇ ਹੋਏ ਵੀ ਘਰ ਹੀ ਬਣਾਤੇ।
ਹਾਂਜੀ, ਇਹ ਘਰ ਹੀ ਹੈ ਜੀ, ਮਜਬੂਰੀ ਹੈ, ਕੀ ਕਰਕੇ ਪ- ਪੁੱਤਰਾ ਹੈ। ਸਾਡਾ ਟਾਈਮ ਤਾਂ ਸੀਗਾ ਘਰੇ ਪਾਠ ਪ੍ਰਯੋਗ ਕਰਨ ਦਾ, ਇਹ ਸਰਕਾਰਾਂ ਨੇ ਸਾਨੂੰ ਇੱਥੇ ਲਿਆ ਠੱਲਿਆ ਸੜਕਾਂ ਤੇ। ਹੁਣ ਆਹ ਘਰ ਥੋੜਾ ਬਣਨ ਲੱਗਿਆ, ਮਜਬੂਰੀਆਂ।
ਹਾਂ,
ਹੁਣ ਇੱਥੇ ਬੰਦੇ ਜਾਂਦੇ, ਮੈਂ ਥੱਲੇ ਫਰਸ਼ ਇਹਦੇ ਤੇ ਪੈਣਾ, ਬੰਦੇ ਵੱਧ ਹੁੰਦੇ ਆ ਵੀ ਬੱਚੇ, ਚਲੋ ਉਹ ਮੈਂ ਥੱਲੇ ਫਰਸ਼ ਤੇ ਪੈਣਾ ਜੀ, ਮੈਨੂੰ ਕਸਮ ਨਾਲ ਉਹ ਤੇ ਬੰਦੇ ਜ਼ਿਆਦੇ ਹੋ ਜਾਂਦੇ ਆ।
ਅੱਛਾ ਅੱਛਾ, ਇਹਦੇ ਥੱਲੇ ਪੈ ਜੰਨੇ ਹੋ ਫਿਰ।
ਹੁਣ ਸਰਕਾਰਾਂ ਨੇ ਸਾਨੂੰ ਇੱਥੇ ਲਿਆ ਕੇ ਠਾਲਤਾ, ਹੁਣ ਸਾਨੂੰ ਇਹਦਾ ਪਤਾ ਹੀ ਵੀ ਪਹਿਲਾਂ ਉਦੋਂ ਇੰਨੇ ਮਹੀਨੇ ਭਾਈ ਰੱਖਿਆ। ਹੁਣ ਐਮ ਐਸ ਪੀ ਜਿਹੜੇ ਵੀ ਸਾਡੇ ਸਾਰੇ ਆ, ਜੋ ਵੀ ਸਾਡੀਆਂ ਮੰਗਾਂ ਸਾਨੂੰ ਦੇਣ, ਕੋਈ ਫਾਲਤੂ ਤਾਂ ਹੈ ਹੀ ਨਹੀਂ। ਅਸੀਂ ਵੀ ਕਿਸਾਨ ਆ, ਸੂਚਕਾਂਕਾਂ ਨਾਲ ਭਾਅ ਜੋੜ ਮੈਂ ਕਹਿਣਾ ਇਹ ਗੱਲ ਹੀ ਕੋਈ ਨਹੀਂ, ਖਾ ਹੀ ਪੀ ਬੈਠੇ, ਜੇ ਤਾਂ ਮਰ ਜਾਂਗੇ ਤਾਂ ਵੀ ਕੋਈ ਨਹੀਂ।
ਚੜ੍ਹਦੀ ਕਲਾ ਦੇ ਵਿੱਚੋਂ ਪੂਰਾ। ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ, ਆਪਣੀਆਂ ਮਜਬੂਰੀਆਂ ਵੀ ਗਿਣਾ ਰਹੇ ਨੇ। ਇਸੇ ਤਰੀਕੇ ਦੇ ਨਾਲ ਮੈਂ ਕਹੂੰਗਾ ਵਤਨ ਚਾਰੇ ਪਾਸੇ ਦਿਖਾ ਦਿਓ, ਦੋਏ ਪਾਸੇ ਜਿਹੜੇ ਚਾਰ ਲੇਅਰਾਂ ਦੇ ਵਿੱਚ ਟਰੈਕਟਰ ਖੜੇ ਨੇ। ਤਾਂ ਬਾਈ ਤਾਸ਼ ਖੇਡ ਰਹੇ ਨੇ। ਬਾਈ ਇੱਥੇ ਹੀ ਬਣਾਤੀ ਫਿਰ ਸੱਥ ਪਿੰਡ ਵਾਲੀ ਹੈ,
ਹਾਂਜੀ, ਇੱਥੇ ਹੀ ਬਣਾਤੀ ਵੀਰੇ, ਇੱਥੇ ਹੀ ਬਣਾਤੀ ਸੱਥ।
ਇੱਥੇ ਹੀ ਮਨੋਰੰਜਨ ਕਰ ਰਹੇ ਹੋ ਸਾਰਾ ਫਿਰ।
ਹਾਂਜੀ ਹਾਂਜੀ, ਇੱਥੇ ਹੀ ਮਨੋਰੰਜਨ ਕਰਨਾ ਵੀਰੇ।
ਪ੍ਰਸ਼ਾਦਾ ਪਾਣੀ ਫਿਰ ਆਪੇ ਤਿਆਰ ਕਰਦੇ ਹੋ?
ਨਹੀਂ ਵੀਰੇ, ਆ ਜਾਂਦਾ ਪ੍ਰਸ਼ਾਦਾ ਪਾਣੀ, ਲੰਗਰ ਹੁੰਦਾ ਜੀ।
ਸੁਬਾਹ ਦੀ ਕੱਲੀ ਚਾਹ ਬਣਾਉਣੇ ਆ ਬਸ ਸਾਰਾ ਕੁਝ।
ਅੱਛਾ, ਚਾਹ ਬਣਾਉਂਦੇ ਹੋ ਇਕੱਲੇ?
ਉਹ ਚਾਹ ਕੱਲੀ ਸੁਬਾਹ ਇੱਕ ਵਾਰੀ ਬਸ, ਮੁੜ ਕੇ ਤਾਂ ਲੋਕਾਂ ਨੂੰ ਸ਼ੱਕੀ ਕਰ ਲੈਂਦੇ ਆ ਪ੍ਰਸ਼ਾਦਿਆਂ ਨਾਲ ਹੀ, ਇੰਨਾ ਲੰਗਰ ਦਾ ਵਾਧੂ।
ਹਾਂ ਹਾਂ, ਅੱਛਾ, ਤਾਂ ਕਿ ਆਏ ਕਿੱਥੋਂ ਬਾਈ ਤੁਸੀਂ?
ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹੋ, ਟੱਲੇਵਾਲ ਸਾਹਿਬ ਦਾ ਏਰੀਆ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਸਹੀ ਹੈ। ਤਾਂ ਚੜ੍ਹਦੀ ਕਲਾ ਦੇ ਵਿੱਚੋਂ ਪੂਰਾ?
ਪੂਰੇ ਪੂਰੇ ਚੜ੍ਹਦੀ ਕਲਾ ਹੀ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ।
ਤਾਂ ਦੇਖ ਸਕਦੇ ਹੋ ਤੁਸੀਂ, ਸਾਰੇ ਕਿਸਾਨ ਨੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਟਰੈਕਟਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਸਭ ਕੁਝ ਲੱਦ ਕੇ ਲੈ ਕੇ ਆਏ ਨੇ, ਕੱਪੜੇ, ਰਾਸ਼ਨ, ਖਾਣ ਪੀਣ ਸਾਰਾ। ਤਾਂ ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਸੇਵੇ ਵਾਲਾ ਬ- ਪਿੰਡ ਆ, ਜੈਤੋ ਬਲਾਕ, ਫਰੀਦਕੋਟ ਜ਼ਿਲ੍ਹਾ ਜੀ।
ਅੱਛਾ, ਫਰੀਦਕੋਟ ਜ਼ਿਲ੍ਹੇ ਤੋਂ ਆਏ ਹੋ।
ਹਾਂ, ਫਰੀਦਕੋਟ ਜ਼ਿਲ੍ਹੇ ਤੋਂ ਆਏ ਹਾਂ ਜੀ।
ਜਿਵੇਂ ਪਿੰਡਾਂ 'ਚ ਬੈਠੇ ਹੁੰਨੇ ਆ ਆਪਾਂ, ਮੰਨ ਲਓ ਸੱਥਾਂ ਦੇ ਵਿੱਚ, ਉਸ ਤਰ੍ਹਾਂ ਸੱਥਾਂ ਬਣਾ ਦੀਆਂ ਹਾਂ ਹਾਂ, ਤਾਂ ਮੰਨ ਲਓ ਸ਼ਿਕਨ ਤਾਂ ਨਹੀਂ ਕੋਈ ਹੈਗਾ?
ਆਹ ਵੇਖ ਲਓ ਵੀਰੇ, ਉਸ ਹਿਸਾਬ ਨਾਲ ਹੀ ਬੈਠੇ ਆ ਜੀ, ਤਾਂ ਆਪਦੇ ਦਿਲੋਂ ਤਾਂ ਅਸੀਂ ਉਵੇਂ ਹੀ ਬੈਠੇ ਆ ਜੀ ਅਸੀਂ। ਹਾਂ, ਹੋਰ ਨਾ ਨਾ, ਕੋਈ ਸ਼ਿਕਨ ਨਹੀਂ ਬਈ, ਚੜ੍ਹਦੀ ਕਲਾ ਚ ਆ ਜੀ।
ਹਾਂ, ਚੜ੍ਹਦੀ ਕਲਾ ਦੇ ਵਿੱਚੋਂ।
ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ ਆ, ਚੜ੍ਹਦੀ ਕਲਾ 'ਚ ਹੀ ਰਵਾਂਗੇ ਅਸੀਂ।
ਹਾਂ, ਇਹ ਗੁਰੂ ਸਾਹਿਬ ਨੇ ਮੰਨ ਲਓ ਘੋੜਿਆਂ ਦੀਆਂ ਕਾਠੀਆਂ ਤੇ ਉਸ ਸਮਾਂ ਸੀਗਾ ਜਦੋਂ, ਹੈ ਨਾ, ਅੱਜ ਮੰਨ ਲਓ ਇੱਥੇ।
ਲਾਲਾਂ ਵਿਚੋਲਿਆਂ ਨਾਲ ਆਪਦਾ ਟਾਈਮ ਪਾਸ ਕੀਤਾ, ਉਸ ਹਿਸਾਬ ਨਾਲ ਅਸੀਂ ਵੀ ਆਪਦਾ ਟਾਈਮ ਪਾਸ ਕਰਾਂਗੇ।
ਹਾਂ
ਸਾਡੇ ਵਾਸਤੇ ਵੇਖੋ ਕਿੰਨੇ ਹਰਿਆਣੇ ਵਾਲੇ ਭਰਾਵਾਂ ਨੇ, ਕਿੰਨੇ ਆਪਣੇ ਭਰਾਵਾਂ ਨੇ ਲੰਗਰ ਲਾ ਰੱਖੇ ਆ।
ਹਾਂ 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 ਸਹੀ ਹੈ।
ਹਾਂ।
ਇੱਧਰਲੇ ਪਾਸੇ ਮਹਿਫਲ ਲਾਈ ਹੋਈ ਹੈ ਬਾਪੂ ਜੀ, ਫੁੱਲ ਪੂਰੀ ਮਹਿਫਲ ਲਾਈ ਹੋਈ ਹੈ ਬਾਪੂ ਜੀ।
ਹਾਂਜੀ ਹਾਂਜੀ, ਵਧੀਆ ਮਹਿਫਲ ਪੂਰੀ ਦੇ ਚਾਚੀ ਵੀ ਹੈ।
ਚੜ੍ਹਦੀ ਕਲਾ ਦੇ ਵਿੱਚੋਂ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜਾਵਾਂ ਬਿਲਕੁਲ।
ਸਹੀ ਹੈ। ਤਾਂ ਕਿਸਾਨ ਅੰਦੋਲਨ ਨੇ ਮੈਂ ਕਹਿੰਦਾ ਕਿਤੇ ਨਾ ਕਿਤੇ ਡਿਪਲੋਮਾ ਕਰਾਤਾ ਹੈ ਨਾ ਸੜਕਾਂ ਤੇ ਰਹਿਣ ਦਾ।
ਆ ਕੋ ਪਹਿਲਾਂ ਪਹਿਲਾਂ ਕਰਾਤਾ ਸਾਨੂੰ ਪਹਿ- ਪਹਿਲਾਂ, ਹੁਣ ਤਾਂ ਅਸੀਂ ਸਭ ਕੁਝ ਸਿੱਖੇ ਵੀ ਹਾਂ।
ਹੁਣ ਔਖਾ ਨਹੀਂ ਲੱਗਦਾ ਹੁਣ?
ਕੋਈ ਔਖਾ ਨਹੀਂ ਲੱਗਦਾ ਹੁਣ ਸਾਨੂੰ ਸਾਨੂੰ ਸਭ।
ਤਾਂ ਤੁਸੀਂ ਵੀ ਬਾਈ,
ਹਾਂ ਹਾਂ ਵੀ ਨਾਲ ਹੀ ਆ।
ਤੁਸੀਂ ਵੀ ਨਾਲ ਹੀ ਹੋ? ਸਹੀ ਹੈ। ਤਾਂ ਕਿਹਾ ਜਾਂਦਾ ਸੀਗਾ, ਕਹਿੰਦੇ ਨੌਜਵਾਨ ਤਾਂ ਨਸ਼ੇੜੀ ਨੇ, ਪਰ ਆਹ ਨੌਜਵਾਨ ਬੈਠੇ ਨੇ ਇੱਥੇ।
ਬਈ ਕੋਈ ਨੀ, ਜਿਹੜੇ ਵੀ ਦੁਨੀਆ ਦੇ ਬਣਾਏ ਹੋਏ ਆ ਵੀ ਆਹ ਬੈਠੇ ਆ ਸਾਰੇ।
ਹਾਂ, ਜਿਹੜੀਆਂ ਫਿਲਮਾਂ ਬਣਾਈਆਂ ਸੀ ਉੜਤੇ ਪੰਜਾਬ ਵਰਗੀਆਂ, ਗਲਤ ਸੀ, ਪਰ ਸਾਰਾ ਪੰਜਾਬ ਇਸ ਤਰ੍ਹਾਂ ਤਾਂ ਨਹੀਂ ਹੈ।
ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਹੈ ਬਈ।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਇੱਥੇ ਬੈਠੇ ਹੋਏ ਨੇ। ਤਾਂ ਉਧਰਲੇ ਪਾਸੇ ਵੀ ਕਹੂੰਗਾ ਇੱਕ ਵਾਰ ਨਜ਼ਰ ਮਰਾ ਦਿਓ। ਇਸ ਤਰੀਕੇ ਦੇ ਨਾਲ ਜਿਵੇਂ ਪਿੰਡਾਂ ਦੇ ਵਿੱਚ ਬੈਠੇ ਹੁੰਨੇ ਆ ਆਪਾਂ ਆਪਾਂ ਆਪਣੇ ਘਰਾਂ ਦੇ ਵਿੱਚ ਬੈਠੇ ਹੁੰਨੇ ਆ, ਵਿਹੜਿਆਂ ਦੇ ਵਿੱਚ ਬੈਠੇ ਹੁੰਨੇ ਆ, ਤਾਂ ਇੱਕ ਤਰ੍ਹਾਂ ਦਾ ਵਿਹੜਾ ਹੀ ਬਣਾਇਆ ਹੋਇਆ। ਤਾਂ ਬਾਪੂ ਜੀ, ਆਪਾਂ ਘਰਾਂ ਦੇ ਵਿੱਚ ਬੈਠੇ ਹੁੰਨੇ ਆ ਵਿਹੜਿਆਂ 'ਚ, ਇਸ ਤਰੀਕੇ ਨਾਲ ਓਕਣੀ ਬੈਠੇ ਹੋ ਇੱਥੇ।
ਵਧੀਆ ਵਧੀਆ, ਉਹ ਵੀ ਬੈਠੇ ਜੀ, ਹਾਂ, ਜਿਵੇਂ ਘਰਾਂ 'ਚ ਬੈਠੇ ਹਾਂ ਵਧੀਆ ਜੀ।
ਘਰ ਹੀ ਲੱਗਦਾ ਫਿਰ ਚੜ੍ਹਦੀ ਕਲਾ 'ਚੋਂ।
ਘਰ ਹੀ, ਅਸੀਂ ਤਾਂ ਤੇਰਾਂ ਮਹੀਨੇ ਪਹਿਲਾਂ ਦਿੱਲੀ 'ਚ ਵੀ ਘਰ ਹੀ ਬੈਠੇ ਰਹੇ ਸੀ, ਉਦੋਂ ਵੀ ਘਰ ਹੀ ਸੀ ਤੇ ਹੁਣ ਵੀ ਇੱਥੇ ਘਰ ਬਣਾ ਲਿਆ। ਹੂੰ, ਘਰ ਬਣਾ ਲਿਆ ਜੀ। ਹੂੰ।
ਤਾਂ ਮੰਨ ਲਓ ਡਿਪਲੋਮਾ, ਹਾਂ ਡਿਪਲੋਮਾ ਕਰਾਤਾ, ਤੇਰਾਂ ਮਹੀਨੇ ਜਿਹੜੇ ਪਹਿਲਾਂ ਲਾਏ ਸੀ ਉਹਨੇ ਸਿਖਾਤਾ ਸਭ ਕੁਝ।
ਸਿਖਾਤਾ ਸਭ ਕੁਝ ਇੱਥੇ, ਸਭ ਕੁਝ ਬਣਾਉਣੇ ਆ ਸਭ ਤੜਕੇ ਹੱਥ ਨੇ ਪੂਰਾ, ਮਤਲਬ ਘਰ ਹੀ ਬਣ ਗਿਆ ਇੱਥੇ, ਠੀਕ ਹੈ।
ਤਾਂ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਵਧੀਆ, ਖਾਣ ਪੀਣ ਦਾ ਓਕੇ ਰਿਪੋਰਟ।
ਓਕੇ ਆ ਜਮਾਂ, ਸਾਰਾ ਕੁਝ ਸਾਡੇ ਕੋਲੇ ਆ, ਸਾਲ ਸਾਲ ਦਾ ਲੈ ਕੇ ਆਏ ਰਾਸ਼ਨ ਪਾਣੀ।
ਅੱਛਾ,
ਹਾਂ, ਟਰਾਲੀ 'ਚ ਖੰਡ ਦੇ ਗੱਟੇ ਆ, ਆਟਾ ਹੈ, ਦੁੱਧ ਇੱਥੇ ਤੇਰਾ ਸੁੱਕੀਆਂ ਦਾਲਾਂ ਸਭ ਸਾਡੇ ਕੋਲੇ ਆ।
ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਮੰਨ ਲਓ ਸਾਰਾ ਕੁਝ ਪੂਰਾ ਆਪਣੇ ਕੋਲ ਇੱਥੇ।
ਪੂਰਾ ਪੂਰਾ ਵਾਧੂ।
ਹਾਂ, ਰਲ ਮਿਲ ਕੇ ਸਾਰੇ ਕਿਸਾਨ।
ਹਾਂ, ਸਾਰੇ ਕਿਸਾਨ ਇਕੱਠੇ ਖਾਂਦੇ ਆ ਜੀ।
ਪਕਾਉਣ ਦਿੰਦੇ ਜੀ ਸਾਨੂੰ ਤਾਂ ਚੁੱਲ੍ਹੇ ਪਕਾਉਣ ਨਹੀਂ ਦਿੰਦੇ ਤਾਂ।
ਹਾਂ, ਅੱਛਾ,
ਹਾਂਜੀ, ਪਿੰਡ ਵਾਲੇ ਆਈ ਜਾਂਦਾ ਵਾਧੂ ਜੀ।
ਇਧਰੋਂ ਹਰਿਆਣੇ ਵਾਲੇ ਵੀ ਲਈ ਜਾਂਦੇ ਨੇ।
ਹਾਂਜੀ, ਹਰਿਆਣੇ ਵਾਲੇ, ਪੰਜਾਬ ਵਾਲੇ ਵਾਧੂ ਆਈ ਜਾਂਦਾ ਜੀ।
ਸਹੀ ਹੈ।
ਹਾਂਜੀ ਹਾਂਜੀ।
ਤਾਂ ਇਸੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ, ਪ੍ਰਬੰਧ ਨੇ ਜਿਹੜੇ ਸਾਰੇ ਕਿਸਾਨਾਂ ਵੱਲੋਂ ਉਹ ਵੀ ਕੀਤੇ ਹੋਏ ਨੇ। ਤਾਂ ਇੱਧਰ ਗੱਲਬਾਤ ਕਰਾਂਗੇ ਬਾਪੂ ਜੀ। ਬਾਪੂ ਜੀ, ਪਏ ਹੋ, ਥੱਕ ਥੁੱਕ ਗਏ?
ਥੱਕੇ ਤਾਂ ਨਹੀਂ ਗੇ, ਉਹੀ ਬਹਿ ਗਏ ਬਸ।
ਐਸੇ ਹੀ ਢੂਈ ਸਿੱਧੀ ਕਰਨ ਵਾਸਤੇ ਹੈ।
ਹਾਂ,
ਸਹੀ ਹੈ। ਤਾਂ ਇੱਥੇ ਹੀ ਫਿਰ ਰਹਿੰਦੇ ਹੋ ਦਿਨ ਰਾਤ?
ਇੱਥੇ ਜੀ, ਇੱਥੇ ਇੱਥੇ
ਅੱਛਾ, ਪੱਕਾ ਡੇਰਾ ਲਾ ਲਿਆ ਜਾਣੀ ਕਿ ਇੱਥੇ ਹੁਣ
ਡੇਰਾ ਲਾ ਲਿਆ, ਲਾ ਲਿਆ, ਲੱਗ ਗਿਆ ਬਈ ਪੱਕਾ ਹੁਣ। ਜਿੰਨਾ ਲੈ ਕੇ ਜਾਵਾਂਗੇ ਜੀ, ਹੱਕ ਲੈ ਕੇ।
ਹੱਕ ਲੈ ਕੇ ਜਾਓਗੇ ਪੂਰੇ ਹੁਣ? ਤਾਂ ਮੰਨ ਲਓ ਸਾਰਾ ਕੁਝ ਨਾਲ ਲਿਆਂਦਾ, ਫਿਰ ਮੰਨ ਲਓ ਰਾਸ਼ਨ ਵੀ ਕਹਿੰਦੇ ਛੇ ਛੇ ਮਹੀਨੇ ਦਾ ਚੱਕ ਲਿਆ ਨਾਲ।
ਆਓ ਇਹ ਪਿਆ ਜੀ ਮਗਰ।
ਅੱਛਾ, ਤਾਂ ਇੱਧਰਲੇ ਪਾਸੇ ਟਰਾਲੀ ਵਤਨ ਦਿਖਾ ਦਿਓ, ਇੱਧਰਲੇ ਪਾਸੇ ਦੇਖ ਸਕਦੇ ਹੋ ਗੱਦੇ ਗੁੱਦੇ ਸਭ ਕੁਝ ਲਿਆਂਦਾ ਹੋਇਆ, ਕਹਿੰਦੇ ਛੇ ਛੇ ਮਹੀਨੇ ਦਾ ਰਾਸ਼ਨ ਆ ਜਿਹੜਾ ਲਿਆਂਦਾ ਹੋਇਆ।
ਹਾਂਜੀ ਹਾਂਜੀ।
ਇੱਧਰਲੇ ਪਾਸੇ ਇਸੇ ਤਰੀਕੇ ਦੇ ਨਾਲ ਸਾਰੇ ਪਾਸੇ ਦੇ ਟਰੈਕਟਰ ਨੇ ਲਿਆਂਦੇ ਹੋਏ ਨੇ। ਆ ਵੀ ਮੈਂ ਕਹਿੰਦਾ ਟਰੈਕਟਰ ਬਹੁਤ ਪੁਰਾਣਾ ਟਰੈਕਟਰ ਲੱਗ ਰਿਹਾ ਮੈਨੂੰ ਇਹ। ਤਾਂ ਇਸੇ ਤਰੀਕੇ ਦੇ ਨਾਲ ਇੱਧਰ ਵੀ ਬਾਈ ਟਰਾਲੀਆਂ ਦੇ ਵਿੱਚ ਪੂਰਾ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਹੋਇਆ ਕਿਸਾਨਾਂ ਨੇ। ਤਾਂ ਜਿਵੇਂ ਤੇਰਾਂ ਮਹੀਨੇ ਕਿਸਾਨ ਅੰਦੋਲਨ ਚੱਲਿਆ ਸੀ ਉਸ ਤਰੀਕੇ ਦੇ ਨਾਲ। ਤਾਂ ਬਾਈ ਜੀ ਤੇਰਾਂ ਮਹੀਨੇ ਉੱਥੇ ਲਾਏ ਸੀਗੇ ਪਹਿਲਾਂ ਦਿੱਲੀ, ਤਾਂ ਹੁਣ ਇੱਥੇ ਕਿੰਨਾ ਸਮਾਂ ਕਰ ਲਾਉਣ ਦੀ ਤਿਆਰੀ ਕਰਕੇ ਆਏ ਹੋ?
ਜਦੋਂ ਤੱਕ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਜੀ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ। ਅਣਮਿੱਥੇ ਸਮੇਂ ਲਈ ਆ ਜੀ ਤੇ ਇਹ ਜਾਰੀ ਰਹੂਗਾ। ਤੋਂ ਬਾਕੀ ਸਾਡੇ ਜਥੇਬੰਦਾਂ ਪ੍ਰਧਾਨ ਸਾਹਿਬਾਨਾਂ ਦਾ ਜੋ ਫੈਸਲਾ ਹੈ ਉਹਦੇ ਤੇ ਅਸੀਂ ਖੜੇ ਆ ਜੀ।
ਤਾਂ ਮੰਨ ਲਓ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਬੈਠੇ ਹੁੰਦੇ ਆ ਸੱਥਾਂ ਦੇ ਵਿੱਚ, ਉਸੇ ਤਰੀਕੇ ਦੇ ਨਾਲ ਇੱਥੇ ਬੈਠੇ ਆ, ਮਹਿਫਲਾਂ ਲੱਗੀਆਂ ਹੋਈਆਂ
ਹਾਂਜੀ, ਮਹਿਫਲਾਂ ਲੱਗਿਆ ਜੀ ਪੂਰੀਆਂ, ਬਾਗੋ ਬਾਗ ਆ ਜੀ, ਕੋਈ ਚੱਕਰ ਨਹੀਂ, ਲੰਗਰ ਪਾਣੀ।
ਸੜਕਾਂ ਤੇ ਵੀ, ਕਹਿੰਦੇ ਸੜਕਾਂ ਤੇ ਵੀ ਕਿਸਾਨ ਚੜ੍ਹਦੀ ਕਲਾ ਦੇ ਵਿੱਚ ਨੇ।
ਹਾਂਜੀ ਹਾਂਜੀ, ਚੜ੍ਹਦੀ ਕਲਾ ਚ ਆ ਜੀ, ਫੁੱਲ ਚੜ੍ਹਦੀ ਕਲਾ ਦੇ ਵਿੱਚ ਆ ਜੀ। ਅਸੀਂ ਵਧੀਆ ਇੱਥੇ ਬੈਠੇ ਆ ਤੇ ਸਾਨੂੰ ਕੋਈ ਪਰਵਾਹ ਨਹੀਂ ਜੀ, ਅਣਮਿੱਥੇ ਸਮੇਂ ਲਈ ਬੈਠੇ ਆ ਜੀ। ਅਣਮਿੱਥੇ ਸਮੇਂ ਦੀ ਕਾਲ ਆ ਸਾਨੂੰ ਹਜੇ ਤੱਕ ਜੀ। ਹਾਂਜੀ, ਜਥੇਬੰਦੀਆਂ ਵੱਲੋਂ।
ਤਾਂ ਦੇਖ ਸਕਦੇ ਹੋ ਤੁਸੀਂ ਇੱਥੇ ਵੀ ਚੜ੍ਹਦੀ ਕਲਾ ਦੇ ਵਿੱਚ ਕਿਸਾਨ ਨੇ ਜਿਹੜੇ ਬੈਠੇ ਨੇ। ਤੇਰਾਂ ਮਹੀਨੇ ਪਹਿਲਾਂ ਟਿੱਕੂ ਟਿੱਕਰੀ ਸਿੰਘੂ ਬਾਰਡਰ ਤੇ ਜਿਹੜੇ ਲਾਏ ਹੋਏ ਨੇ। ਤਾਂ ਇੱਥੇ ਹਰੇਕ ਬੰਦਾ ਆਪਣੇ ਪਿੰਡਾਂ ਦੇ ਵਿੱਚ ਆਏ ਨੇ। ਬਾਪੂ ਜੀ ਚੜ੍ਹਦੀ ਕਲਾ ਚੋਂ?
ਮੈਂ ਗੱਲ ਛੱਡ ਦੇ।
ਹਾਂ,
ਅੱਛਾ, ਕੀ ਹੁਣ ਪੁੱਛਣਾ ਕਾਹਦੇ ਬਾਰੇ?
ਕਿੱਥੋਂ ਆਏ ਹੋ?
ਅਸੀਂ ਪਿੰਡ ਬਿਰਕ ਖੁਰਦ ਤੋਂ ਭਾਈ, ਬਠਿੰਡੇ ਜ਼ਿਲ੍ਹੇ 'ਚ ਹਾਂ ਅਸੀਂ।
ਵਿਰਕ ਖੁਰਦ ਤੋਂ। ਹਾਂਜੀ ਹਾਂਜੀ ਹਾਂਜੀ।
ਹਾਂ, ਅਸੀਂ ਆਪਦੇ ਜਵਾਕਾਂ ਦੀ ਖਾਤਰ ਆਏ ਹਾਂ। ਇਹ ਆ ਬੰਦਾ ਛੜਾ ਛਾਂਟ, ਰੰਨ ਨੇ ਕੰਨ ਨੇ ਇਹਦੇ, ਇਹ ਸਾਨੂੰ ਮਾਰਦਾ ਹੈ।
ਹਾਂ ਹਾਂ
ਪਹਿਲੀ ਤਾਂ ਗੱਲ ਇਹ ਹੈ ਵੀ ਜੇ ਬਾਹਲਾ ਜੋ ਭੰਨਦੇ ਆ ਉਹ ਤੇ ਇਹ ਅੱਤਵਾਦੀ ਕਹਿੰਦਾ ਹੈ।
ਹਾਂ ਹੂੰ
ਤੁਸੀਂ ਤੁਹਾਡੇ ਮੀਡੀਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਛੋਟੀ ਜਿਹੀ ਗੱਲ ਹੈ ਵੀ ਗੁਜਰਾਤ ਜਾ ਕੇ ਦੇਖ ਲਓ, ਉੱਥੋਂ ਦਾ ਕੋਈ ਫੌਜੀ ਨਹੀਂ ਤੇ ਇੱਥੋਂ ਦਾ ਪੰਜਾਬ ਦਾ ਕੋਈ ਸਕੂਲ ਨਹੀਂ ਜਿਹੜਾ ਸ਼ਹੀਦ ਦੇ ਨਾਂ ਤੇ ਨਹੀਂ।
ਹਾਂ ਹਾਂ ਹਾਂ, ਪੰਜਾਬ ਦੇ ਵਿੱਚ ਤਾਂ ਆਪਣਾ ਕੋਈ ਪਿੰਡ ਜਿਹਾ ਨਹੀਂ ਹੈਗਾ ਜਿੱਥੇ ਫੌਜੀ ਨਾ ਹੋਵੇ, ਸ਼ਹੀਦ ਹੋਵੇ।
ਫੌਜੀ ਦਾ ਸਾਰਾ ਸਕੂ- ਸਕੀ ਸਕੂਲ ਦੇ ਨਾਂ ਲਿਖਿਆ ਹੋਊਗਾ।
ਹਾਂ ਹਾਂ
ਜਦੋਂ ਸਾਡੀ ਲੋੜ ਹੁੰਦੀ ਹੈ ਅਸੀਂ ਸ਼ਹੀਦ ਹਾਂ, ਜੇ ਅਸੀਂ ਇੱਧਰ ਨੂੰ ਆਉਂਦੇ ਤਾਂ ਅਸੀਂ ਵੱਖਵਾਦੀ ਤੇ ਅੱਤਵਾਦੀ ਹਾਂ। ਤੇ ਹੁਣ ਇਹਦਾ ਭਰਾਵੋ ਇੱਕ ਪਾਸਾ ਕਰਕੇ ਜਾਵਾਂਗੇ, ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ, ਭਾਵੇਂ ਦਸ ਸਾਲ ਲੱਗ ਜਾਣ।
ਹਾਂ, ਹੱਕ ਲੈ ਕੇ ਜਾਓਗੇ। ਘਰਦਿਆਂ ਨੂੰ ਕੀ ਕਹਿ ਕੇ ਆਏ ਹੋ? ਜੇ ਘਰਦਿਆਂ ਦਾ ਫੋਨ ਆਉਂਦਾ ਘਰੋਂ ਬੱਚਿਆਂ ਦਾ, ਕੀ ਕਹਿੰਦੇ ਹੁੰਦੇ ਹੋ ਫਿਰ?
ਅਸੀਂ
ਅਸੀਂ ਇਹ ਕਿਹਾ ਜੀ, ਅਸੀਂ ਇੱਥੋਂ ਜੰਗ ਜਿੱਤ ਕੇ ਜਾਵਾਂਗੇ, ਚਾਹੇ ਸਾਡੀਆਂ ਲਾਸ਼ਾਂ ਜਾਣ, ਕੁਛ ਜਾਵੇ।
ਅਸੀਂ ਉਹਨੂੰ ਇਹ ਕਿਹਾ ਵੀ ਤੰਬੂ 'ਚ ਇਹ- ਇਹਨਾਂ ਲੀਡਰਾਂ ਨੂੰ ਤਾਂ ਇਹ ਕਿਹਾ ਵੀ ਸਾਡਾ ਸੰਸਕਾਰ ਕਰਿਓ ਇਕੱਲਾ, ਵੀ ਅਸੀਂ ਜਾਵਾਂਗੇ
ਅੱਛਾ,
ਸਾਡੇ ਜਿਹੜੇ ਪ੍ਰਧਾਨ ਆ ਨਾ ਜੀ, ਉਹਨਾਂ ਨੂੰ ਇਹ ਕਿਹਾ ਸਾਡਾ ਸਰਕਾਰ
ਤੰਬੂ। ਉਹ ਐਡੇ ਸਾਫ ਸੁਥਰੇ ਪ੍ਰਧਾਨ ਹੈ, ਗੱਲ ਹੀ ਛੱਡ ਦੇ, ਦੁਨੀਆ 'ਚ ਕੋਈ ਬੰਦਾ ਨਹੀਂ ਡੱਲੇਵਾਲ ਵਰਗਾ। ਕੈਂਸਰ ਦਾ ਮਰੀਜ਼ ਹੈ ਤੇ ਯਾਰ ਆਪਦੀ ਸਾਰੀ ਜ਼ਿੰਦਗੀ ਲਾਤੀ ਜੱਟ ਨੇ, ਅਸੀਂ ਉਹਦੇ ਪਿੱਛੇ ਆਪਦਾ ਸਿਰ ਵੀ ਦੇ ਦਿਆਂਗੇ। ਗੱਲ ਨਹੀਂ।
ਪਿੱਛੇ ਹਟਣ ਵਾਲੇ ਨਹੀਂ। ਜਿਹੜੇ ਇਹ ਲੋਕ ਆਏ ਆ ਨਾ ਜੀ, ਇਹ ਅੱਗੇ ਵਾਲਾ ਧਰਨਾ ਨਹੀਂ ਗਈ ਉਹ।
ਇਹ ਜਿਹੜੇ ਨਿਕਲੇ ਆ ਲੋਕ, ਇਹ ਅੜ ਕੇ ਨਿਕਲੇ, ਨਾ ਪਿੱਛੇ ਮੁੜ, ਨਾ ਕੋਈ ਇੱਥੋਂ ਹੱਲੇ, ਕੋਈ ਵਾਪਸ ਨਹੀਂ ਜਾਂਦਾ ਗਾ, ਜੰਗ ਜਿੱਤ ਕੇ।
ਅਸੀਂ ਅੱਧੀ ਰੋਟੀ ਲੈਂਦੇ ਆ, ਇਹ ਨਹੀਂ ਵੀ ਅਸੀਂ ਦੁੱਧ ਲੈ ਲਈਏ ਕਿਲੋ, ਵੇਖ ਲਓ ਪਾਈਆ ਦੁੱਧ ਲਵਾਂਗੇ, ਚਾਰ ਰੋਟੀਆਂ ਲਵਾਂਗੇ, ਦੋ ਜਣੇ ਆ।
ਅੱਛਾ,
ਅੱਗੇ ਵਾਲੀ ਗੱਲ ਹੈ ਨਹੀਂ ਵੀ ਕੋਈ ਸਮਾਨ ਲਊਗਾ ਜਾਂ ਸਮਾਨ ਚੱਕ ਕੇ ਲਿਆਊਗਾ, ਕੋਲੋਂ ਰੁਪਈਏ ਲਾ ਕੇ ਜਾਵਾਂਗੇ ਵੱਧ ਤੋਂ ਵੱਧ ਧਰਨੇ।
ਸੰਘਰਸ਼ੀ ਲੋਕ ਹੋ, ਸੰਘਰਸ਼ ਦੇ ਵਿੱਚ ਹੀ। ਹਾਂ, ਸਹੀ ਹੈ।
ਅੱਛਾ।
ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਨੇ ਜਿਹੜੇ, ਤਾਂ ਇੱਧਰਲੇ ਪਾਸੇ ਵੀ ਜਿਹੜਾ ਲੰਗਰ ਇਸੇ ਤਰੀਕੇ ਦੇ ਨਾਲ ਲੱਗੇ ਹੋਏ ਨੇ। ਇੱਧਰ ਟਰੈਕਟਰ ਟਰਾਲੀਆਂ ਨੇ ਬਾਪੂ ਉਹਨਾਂ ਦੀਆਂ, ਤਾਂ ਟਰੈਕਟਰ ਟਰਾਲੀਆਂ ਦੇ ਵਿੱਚ ਸਾਰਾ ਕੁਝ ਇਸ ਤਰੀਕੇ ਦੇ ਨਾਲ, ਆਹ ਦੇਖ ਲਓ, ਇਸ ਤਰੀਕੇ ਦੇ ਨਾਲ ਜਿਹੜਾ ਸਮਾਨ ਹੈ ਸਾਰਾ ਪਿਆ। ਨੈਸ਼ਨਲ ਮੀਡੀਆ ਖਾਸ ਕਰਕੇ ਜਿਵੇਂ ਦਿਖਾ ਰਿਹਾ ਹੁੰਦਾ ਪੰਜਾਬ ਦੇ ਕਿਸਾਨਾਂ ਨੂੰ ਵੱਖਵਾਦੀ, ਅੱਤਵਾਦੀ, ਜਿਹੜਾ ਖਾਲਿਸਤਾਨੀਆਂ ਦਾ ਟੈਗ ਕਈ ਵਾਰ ਦਿੰਦੇ ਨੇ ਨਾ, ਤਾਂ ਆਹ ਚੀਜ਼ਾਂ ਪਈਆਂ ਹੁੰਦੀਆਂ ਨੇ। ਦੇਖ ਲਓ, ਨੈਸ਼ਨਲ ਮੀਡੀਆ ਨੂੰ ਖਾਸ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਕਿਸਾਨ ਨਾਲ ਲੈ ਕੇ ਆਉਂਦੇ ਨੇ। ਸਿਲੰਡਰ ਹੈ ਇਹਦੇ ਵਿੱਚ, ਰੋਟੀ ਪਾਣੀ ਦਾ ਸਾਰਾ ਸਮਾਨ ਹੈ, ਗੱਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਆਹ ਦੇਖ ਸਕਦੇ ਹੋ ਬਾਪੂ ਜੀ, ਆਪਾਂ ਪਿੰਡਾਂ ਦੇ ਵਿੱਚ ਖੁੰਡਾਂ ਤੇ ਬੈਠੇ ਹੁੰਦੇ ਆ, ਮਹਿਫਲਾਂ ਲਾਉਨੇ ਇੱਕਣ, ਤਾਂ ਇੱਥੇ ਬੈਠੇ ਹੋ, ਇੱਥੇ ਮਹਿਫਲ ਲਾਤੀ ਹੁਣ।
ਹਾਂ, ਇੱਥੇ ਮਹਿਫਲ ਲਾਈ ਹੋਈ।
ਇੱਥੇ ਤਾਂ ਮੈਂ ਕਹਿੰਦਾ ਬਹੁਤ ਵੱਡੀ ਮਹਿਫਲ ਆ, ਉਹ ਪਿੱਛੋਂ ਸਭ ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਮਿਲਦੇ ਨੇ।
ਤਾਂ ਹੀ ਤਾਂ ਪਿੰਡੋਂ ਫੋਨ ਆਈ ਜਾਂਦੇ ਵੀ ਰੌਣਕ ਵੇਖ ਕੇ ਤਾਂ ਵੀ ਅਸੀਂ ਵੀ ਆਈਏ, ਅਸੀਂ ਵੀ ਆਈਏ, ਐਂ ਕਰਦੇ ਜੀ।
ਅੱਛਾ, ਪਿੰਡੋਂ ਫੋਨ ਆਉਂਦੇ ਨੇ ਵੀ ਅਸੀਂ ਵੀ ਆ ਜਾਈਏ?
ਹਾਂ, ਹਾਂ ਹਾਂ, ਪਿੰਡੋਂ ਫੋਨ ਆਈ ਜਾਂਦੇ, ਫੋਨ ਤੇ ਫੋਨ ਵੀ ਅਸੀਂ ਵੀ ਆਈਏ, ਅਸੀਂ ਵੀ ਆਈਏ, ਰੌਣਕ ਵੇਖਣੀ ਆ।
ਹਾਂ, ਮੇਲਾ ਹੀ ਲੱਗਿਆ ਪਿਆ।
ਰੌਣਕ ਦੇ ਮਾਰੇ ਆਉਂਦੇ ਆ। ਮੇਲਾ ਲੱਗਿਆ ਪਿਆ ਜੀ, ਮੇਲਾ। ਹਾਂ ਹਾਂ।
ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ। ਤਾਂ ਬਾਪੂ ਜੀ ਚਾਹ ਪੀਂਦੇ ਹੋ?
ਚਾਹ ਪੀਨੇ ਆ ਸੁੱਤੇ।
ਹਾਂ, ਜੀ ਲੱਗਾ ਹੋਇਆ ਪੂਰਾ,
ਮੈਂ ਕਿਹਾ ਕੀ ਬੋਲਦਾ, ਗੱਲਾਂ ਬਾਤਾਂ ਨਜ਼ਾਰੇ ਹੀ ਆ, ਜਮਾ ਸਿਰੇ ਹੀ ਆ।
ਸਿਰਾ ਗੱਲਬਾਤ ਹੈ।
ਜੱਟ ਹੀ ਸਿਰੇ ਕਰਦੇ ਉਹਨੇ, ਹੋਰ ਤਾਂ ਕਰ ਹੀ ਨਹੀਂ ਸਕਦਾ ਕੋਈ।
ਸਿਰਾ ਤਾਂ ਕਹਿੰਦੇ ਪੰਜਾਬੀਆਂ ਦੇ ਹਿੱਸੇ ਹੀ ਆਇਆ ਹੈ, ਕਿ ਮੈਂ ਕਹਿੰਦਾ ਸ਼ਬਦ ਵੀ ਪੰਜਾਬੀਆਂ ਦਾ ਹੀ ਹੈ ਸਿਰਾ।
ਹਾਂ, ਪੰਜਾਬੀਆਂ ਦਾ ਜਾ- ਪੰਜਾਬੀਆਂ ਦਾ ਜਲਵੇ ਜੀ, ਪੰਜਾਬੀਆਂ ਦਾ ਸਿਰਾ ਸਭ
ਹਾਂ, ਪੰਜਾਬੀ ਦੇ ਵਿੱਚ ਸਿਰਾ ਵਧੀਆ ਲੱਗਦਾ, ਹੋਰ ਤਾਂ ਕਿਸੇ ਭਾਸ਼ਾ ਦਾ ਸਿਰਾ ਹੈ ਵੀ ਨਹੀਂ।
ਨਹੀਂ ਹੈ ਨਹੀਂ, ਹੋਰ ਹੈ ਨਹੀਂ ਕਹੇ।
ਸਹੀ ਹੈ। ਤਾਂ ਇੱਧਰ ਬਜ਼ੁਰਗ ਦੇਖ ਸਕਦੇ ਹੋ ਤੁਸੀਂ, ਬਾਪੂ ਜੀ ਤਿਆਰ ਹੋ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਪੂ ਜੀ ਤੁਸੀਂ ਕਿੱਥੋਂ ਆਏ ਹੋ?
ਅਸੀਂ ਜ਼ਿਲ੍ਹਾ ਬਠਿੰਡਾ ਤੋਂ ਆਏ, ਪਿੰਡ ਗਹਿਰੀ ਭਾਗੀ, ਕੋਟ ਸ਼ਮੀਰ ਤੋਂ ਜੀ।
ਤਾਂ ਇੱਧਰ ਇੱਥੇ ਕੀ ਹੋ ਗਿਆ ਜੀ?
ਇੱਥੇ ਤਾਂ ਉਹ ਤਾਂ ਵੈਸੇ ਉੱਥੇ ਲੱਗ ਗਏ ਸੀ ਮਾੜੇ ਮੋਟੇ, ਮਤਲਬ ਕਿ ਚੋਟਾਂ ਆਈਆਂ।
ਅੱਛਾ, ਪੜਾਕੇ ਜੇ ਚੱਲੇ ਸੀ।
ਹਾਂ, ਤੇ ਨਾ ਪੜਾਕੇ ਹੀ ਚੱਲੇ ਸੀਗੇ ਜੀ।
ਅੱਛਾ, ਫੁੱਲ ਝੜੀਆਂ ਚੱਲ ਗਈਆਂ ਸੀਗੀਆਂ, ਉਹਦੇ ਚ ਮਾੜਾ ਮੋਟਾ ਲੱਗ ਗਿਆ ਹੈ।
ਹਾਂ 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 ਹਾਂ, ਉਹ ਚਲੋ ਮਾੜਾ ਮੋਟਾ ਉਹਦੇ ਚ ਉਲਝ ਗਏ ਸੀ ਬਸ। ਹਾਂ ਹਾਂ ਹਾਂ, ਉਹ ਆ ਜਮਾ ਚੜ੍ਹਦੀ ਕਲਾ 'ਚ, ਪੂਰੇ ਚੜ੍ਹਦੀ ਕਲਾ 'ਚ ਹੈ, ਹਾਂ।
ਅੱਛਾ, ਚੜ੍ਹਦੀ ਕਲਾ ਚੋਂ ਪੂਰਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ, ਪੰਜਾਬ ਪੂਰੀ ਚੜ੍ਹਦੀ ਕਲਾ 'ਚ ਬੈਠਾ। ਇੱਥੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਚਾਰੋਂ ਪਾਸੇ ਦੇਖੋਗੇ ਤੁਸੀਂ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਆਪਾਂ ਰਹਿੰਦੇ ਆ। ਤਾਂ ਇੱਧਰ ਬਾਈ ਜੀ ਨੇ, ਤਾਂ ਬਾਈ ਜੀ ਘਰੇ ਗੱਲ ਕਰ ਰਹੇ ਹੋ, ਕੀ ਕਹਿੰਦੇ ਨੇ ਘਰ ਦੇ?
ਹਾਂਜੀ, ਘਰੇ ਗੱਲ ਕਰ ਰਹੇ ਹਾਂ। ਘਰ ਦੇ ਕਹਿੰਦੇ ਕੋਈ ਗੱਲ ਨਹੀਂ, ਪੂਰੇ ਰਹੋ ਚੜ੍ਹਦੀ ਕਲਾ 'ਚ।
ਹਾਂ,
ਘਰ ਦੇ ਵੀ ਚੜ੍ਹਦੀ ਕਲਾ 'ਚ ਬਾਈ। ਹਾਂ, ਪੂਰੀ ਚੜ੍ਹਦੀ ਕਲਾ ਜੀ, ਪੂਰੀ ਪੂਰੀ ਪੂਰੇ ਖੁਸ਼ ਨੇ।
ਪੂਰੀ ਚੜ੍ਹਦੀ ਕਲਾ, ਖੁਸ਼ ਨੇ ਘਰ ਦੇ ਵੀ?
ਉਹ ਕਹਿੰਦੇ ਵੀ ਇੱਥੇ ਹੀ ਬੈਠੇ ਰਹੋ ਬਸ।
ਅੱਛਾ,
ਹਾਂ, ਗੱਲ ਹੀ ਕੋਈ ਨਹੀਂ ਆਦੇ। ਹਾਂ, ਪੂਰੇ ਜਿੱਤ ਕੇ ਜਾਵਾਂਗੇ ਬਾਈ ਜੀ, ਜਿੱਤ ਕੇ ਜਾਵਾਂਗੇ।
ਜਿੱਤ ਕੇ ਜਾਓਗੇ ਫਿਰ?
ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਆਹ ਵੀ ਅੱਗੇ ਮੈਂ ਕਹੂੰਗਾ ਇੱਧਰ ਦਿਖਾ ਦਿਓ, ਤਿੰਨ ਟਰਾਲੀਆਂ ਜਿਹੜੀਆਂ ਲੱਗੀਆਂ, ਉੱਪਰੋਂ ਪੱਲੀਆਂ ਨੇ ਜਿਹੜੀਆਂ ਪਈਆਂ ਹੋਈਆਂ ਨੇ। ਤਾਂ ਬਾਪੂ ਜੀ ਬੈਠੇ ਨੇ। ਬਾਪੂ ਜੀ ਹੱਥ ਤੇ ਕੀ ਹੋ ਗਿਆ?
ਇਹ ਇੱਥੇ ਡਿੱਗ ਪਿਆ ਹੈ ਚੜ।
ਅੱਛਾ, ਡਿੱਗ ਪਈ ਸੀ।
ਹਾਂ ਹਾਂ।
ਸਹੀ ਹੈ। ਤਾਂ ਚੜ੍ਹਦੀ ਕਲਾ ਚੋਂ ਪੂਰੇ?
ਵਰ ਵਰ ਉਧਰ।
ਘਰਾਂ ਦੇ ਵਿੱਚ ਆਪਾਂ ਬੈੱਡਾਂ ਤੇ ਪੈਂਦੇ ਆ, ਉਰੇ ਸੜਕਾਂ ਤੇ ਪੈਣਾ ਪੈ ਰਿਹਾ।
ਇਹੋ ਜਿਹਾ ਕੁਛ ਹੀ ਹੈ ਜੀ, ਵੇਡੀ ਉਹ ਆ ਤੇ ਵੇਡੀ ਇਹ ਲੱਗਦਾ ਸਾਨੂੰ ਤਾਂ। ਹਾਂ।
ਅੱਛਾ,
ਗੱਲ ਉਧਰ ਕਰੋ ਆਪਾਂ।
ਸਹੀ ਹੈ। ਤਾਂ ਹਾਂਜੀ ਬਾਪੂ ਜੀ, ਕਿ ਕਿੱਥੋਂ ਆਏ ਹੋ?
ਮੈਂ ਕੁਲਵੰਤ ਸਿੰਘ ਨਈਆਂ ਵਾਲਾ, ਬਲਾਕ ਪ੍ਰਧਾਨ ਬਠਿੰਡਾ ਬੀਕੇਯੂ ਸਿੱਧੂਪੁਰ।
ਅੱਛਾ, ਤਾਂ ਚੜ੍ਹਦੀ ਕਲਾ ਚੋਂ ਪੂਰਾ?
ਪੂਰਾ ਚੜ੍ਹਦੀ ਕਲਾ ਚ।
ਮੈਂ ਕਹਿੰਦਾ ਟਰਾਲੀ ਬਹੁਤ ਸੋਹਣੀ ਬਣਾਈ ਹੋਈ ਆ ਤੁਸੀਂ ਤਾਂ।
ਹਾਂਜੀ, ਟਰਾਲੀ ਅਸੀਂ ਸਪੈਸ਼ਲ ਬਣਾਈ ਆ।
ਅੱਛਾ।
ਪਿਛਲੇ ਸਾਲ ਜਦੋਂ ਦੋ ਹਜ਼ਾਰ ਵੀਹ ਧਰਨਾ ਲੱਗਿਆ ਦਿੱਲੀ, ਉਦੋਂ ਦਿੱਕਤਾਂ ਆਈਆਂ, ਉਹ ਦਿੱਕਤਾਂ ਨੂੰ ਦੇਖ ਕੇ ਬਣਾਈ ਟਰਾਲੀ।
ਅੱਛਾ, ਸਾਰੀਆਂ ਸਹੂਲਤਾਂ ਨੇ ਟਰਾਲੀ 'ਚ ਫਿਰ ਰੱਖੀਆਂ ਹੋਈਆਂ।
ਸਾਰੀਆਂ ਸਹੂਲਤ, ਸਾਰੀਆਂ ਸਹੂਲਤਾਂ, ਬਿਜਲੀ ਫਿਟਿੰਗ ਆ, ਬੈਟਰੀ ਤੇ ਆ, ਏਸੀ ਲੱਗੂ, ਸਭ ਕੁਝ ਲੱਗੂ, ਪੱਖੇ ਲੱਗਣਗੇ, ਸਭ ਕੁਝ ਸਹੂਲਤਾਂ।
ਤਾਂ ਗੋਦੀ ਮੀਡੀਆ ਤੇ ਜਿਵੇਂ ਦਿਖਾਇਆ ਜਾਂਦਾ ਹੁੰਦਾ ਕਿਸਾਨ ਬਾਰਡਰਾਂ ਤੇ ਵੀ ਇੱਥੇ ਕ- ਕਈ ਵਾਰ ਅੱਤਵਾਦੀ ਕਹਿ ਦਿੰਦੇ ਨੇ, ਕਈ ਵਾਰ ਅ, ਖਾਲਿਸਤਾਨੀ ਕਹਿ ਦਿੰਦੇ ਨੇ, ਕਈ ਵਾਰ ਅ, ਅੰਦੋਲਨਜੀਵੀ ਉਹ ਕਹਿ ਦਿੰਦੇ ਨੇ, ਬਥੇਰੇ ਟੈਗ ਦਿੰਦੇ ਨੇ ਕਿਸਾਨਾਂ ਨੂੰ।
ਚਲੋ ਜੀ, ਆਪਣੇ ਬੱਚੇ ਆ ਸਾਰੇ, ਕਹਿਣਾ ਹੀ ਆ ਲੋਕਾਂ ਨੇ ਤਾਂ। ਹੁਣ ਜਿਵੇਂ ਉਧਰ ਕੱਲ੍ਹ ਇੱਕ ਬੀਬੀ ਫੱਟੜ ਹੋਈ ਆ, ਕਿਸਾਨਾਂ ਨੇ ਤਾਂ ਚੱਕ ਕੇ ਲਿਆਂਦੀ, ਆਪਾਂ ਨੂੰ ਤਾਂ ਪਤਾ ਨਹੀਂ ਗੋਦੀ ਮੀਡੀਆ ਦੀ ਹੈ ਕਿਹਦੀ ਹੈ ਕੋਈ, ਆਪਾਂ ਤਾਂ ਬੇਟੀ ਸਮਝ ਕੇ ਚੱਕ ਕੇ ਲਿਆਂਦੀ ਵੀ ਸਾਡੀ ਬੇਟੀ ਆ। ਤੁਸੀਂ
ਕਿਸਾਨ ਤਾਂ ਇਹ ਸੋਚ ਕੇ ਕਦੇ ਫਸਲ ਬੀਜਦਾ ਨਹੀਂ ਵੀ ਕਿਹਦੇ ਮੂੰਹ 'ਚ ਪਊਗੀ। ਕਿਸਾਨ ਤਾਂ ਸਿਰਫ ਫਸਲ ਬੀਜਦਾ, ਉਹ ਖਾਂਦਾ ਹਰੇਕ ਹੀ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਗੋਦੀ ਮੀਡੀਆ 'ਚ ਹੋਵੇ, ਚਾਹੇ ਕੋਈ ਹੋਵੇ।
ਕਿਸਾਨ ਨੇ ਫਸਲ ਤਿਆਰ ਕਰਨੀ ਆ ਜੀ, ਆਪਾਂ ਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੇ ਜਾਣੀ ਆ, ਪਾਕਿਸਤਾਨ ਜਾਣੀ ਆ ਕਿ ਕਿੱਥੇ ਜਾਣੀ ਆ। ਆਪਾਂ ਤਾਂ ਕੇਰਾਂ ਵੱਢੀ, ਸਰਕਾਰ ਨੂੰ ਵੇਚੀ, ਪਤਾ ਨਹੀਂ ਕਿੱਥੇ ਜਾ ਕੇ ਕਿਹਨੇ ਖਾਣੀ ਆ, ਕਿਹਦੇ ਮੂੰਹ 'ਚ ਪੈਣੀ ਆ, ਕਿਹਦਾ ਨੰਬਰ ਲੱਗਿਆ ਉਹ ਤੇ। ਪਰ ਸਰਕਾਰਾਂ ਜਿਹੜੀਆਂ ਨਹੀਂ ਕਿਸਾਨ ਦੀ ਸੋਚ ਰਹੀਆਂ। ਮੈਂ ਆਪ ਖੇਤੀ ਕਰਦਾ ਚੁਰਾਸੀ ਪਚਾਸੀ ਤੋਂ ਲੈ ਕੇ, ਚਲੋ ਜ਼ਮੀਨ ਜਾਇਦਾਦ ਚੰਗੀ ਚੱਲੀ ਜਾਂਦਾ, ਪਰ ਨਹੀਂ, ਛੋਟੇ ਕਿਸਾਨ ਦਾ ਬਹੁਤ ਬੁਰਾ ਹਾਲ ਆ। ਜਾਂ ਠੇਕੇ ਤੇ ਲੈ ਕੇ ਉਹਨੂੰ ਅੱਸੀ ਹਜ਼ਾਰ ਨੂੰ ਠੇਕੇ ਤੇ ਲੈ ਕੇ ਉਹਨੂੰ ਕੁਝ ਨਹੀਂ ਬਚਦਾ। ਉਹਦਾ ਇੱਕ ਸਾਲ ਸੋਨਾ ਘਟ ਗਿਆ, ਦੂਜੇ ਸਾਲ ਪਸ਼ੂ ਘਟ ਗਏ, ਘਰੋਂ ਸਿਸਟਮ ਘਟੀ ਜਾਂਦਾ ਉਹਦਾ। ਆਖਰ ਉਹਨੇ ਰੱਸਾ ਚੁੰਮਣਾ ਹੀ ਚੁੰਮਣਾ, ਮੌਤ ਲਾਉਣੀ ਆ, ਜਾਂ ਨਸ਼ਾ ਕਰਨ ਲੱਗ ਗਿਆ ਜਾਂ ਮੌਤ ਤੇ ਆ ਗਿਆ। ਇਸ ਚੀਜ਼ ਤੇ ਆ ਜੀ, ਜਿੰਨਾ ਚਿਰ ਇਕੱਤਰ ਨਹੀਂ ਹੁੰਦੇ ਲੋਕ ਨਹੀਂ ਉਹਨਾਂ ਚਿਰ ਪੂਰਾ ਚੜ੍ਹਦੀ ਕਲਾ ਜੀ, ਫੁੱਲ।
ਤਾਂ ਚੜ੍ਹਦੀ ਕਲਾ 'ਚ ਬੈਠੇ ਹੋ। ਤਾਂ ਦੇਖ ਸਕਦੇ ਹੋ ਬਾਪੂ ਚੜ੍ਹਦੀ ਕਲਾ ਦੇ ਵਿੱਚ ਨੇ ਪੂਰੇ। ਤਾਂ ਇਸੇ ਤਰੀਕੇ ਦੇ ਨਾਲ ਕਿਲੋਮੀਟਰਾਂ ਦੇ ਵਿੱਚ ਇਹ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ ਖੜੀਆਂ ਨੇ। ਇੱਧਰਲੇ ਪਾਸੇ ਵੀ ਮੈਂ ਕਹੂੰਗਾ ਇੱਥੇ ਖੜ ਕੇ ਵਤਨ ਦਿਖਾ ਦਿਓ। ਇਹ ਟਰਾਲੀ ਆ ਜਿਹੜੀ ਬਾਪੂ ਉਹਨਾਂ ਨੇ ਤਿਆਰ ਕਰਵਾਈ ਹੋਈ ਆ। ਤਾਂ ਅੰਦਰਲੇ ਪਾਸੇ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਇੱਥੇ ਲੈਸ ਹੈ ਸਾਰੀਆਂ ਸਹੂਲਤਾਂ ਦੇ ਵਿੱਚ। ਤਾਂ ਇੱਧਰ ਬਾਈ ਜੀ ਨੇ ਗੱਲਬਾਤ ਕਰਾਂਗੇ। ਅਹ ਤਾਂ ਬਜ਼ੁਰਗੋ, ਕਿੱਥੋਂ ਆਏ ਹੋ ਤੁਸੀਂ?
ਅਸੀਂ ਤਾਂ ਬਠਿੰਡੇ ਤੋਂ ਆਏ ਹਾਂ ਜੀ।
ਬਠਿੰਡੇ ਤੋਂ ਆਏ ਹੋ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਬਾਈ, ਜਮਾਂ ਜਿੱਤ ਕੇ ਜਾਵਾਂਗੇ ਬਾਈ।
ਚੜ੍ਹਦੀ ਕਲਾ ਚੋਂ ਪੂਰਾ ਜਿੱਤ ਕੇ ਜਾਓਗੇ ਫਿਰ? ਪਿੰਡ ਵਾਂਗ ਮਹਿਫਲ ਲੱਗ ਗਈ ਇੱਥੇ ਤਾਂ, ਜਿਵੇਂ ਪਿੰਡਾਂ 'ਚ ਆਪਾਂ ਸੱਥਾਂ 'ਚ ਬਹਿਨੇ ਹੁੰਨੇ ਆ।
ਹਾਂਜੀ ਹਾਂਜੀ ਹਾਂਜੀ, ਪਿੰਡ ਵਾਂਗ ਪੂਰੀ ਮਹਿਫਲ ਲੱਗ ਗਈ। ਹਾਂਜੀ।
ਅੱਛਾ,
ਇਹ ਸੱਥਾਂ ਤਾਂ ਹੀ ਚੱਲੀ ਜਾਣੀ ਹੈ ਜਿੰਨਾ ਚਿਰ ਸਰਕਾਰ ਨਾਲ ਟੱਕਰ ਹੁੰਦੀ ਰਹੂਗੀ। ਸਰਕਾਰ ਕਿਸਾਨਾਂ ਦੇ ਜਿਹੜੇ ਸੁਣਦੀ ਨਹੀਂ, ਹੱਕ ਦਿੰਦੀ ਨਹੀਂ, ਹੱਕ ਲੈਣ ਦੀ ਖਾਤਰ ਲੜਨਾ ਪਊਗਾ ਹੀ। ਤੇ ਲੜਦੇ ਪਹਿਲਾਂ ਵੀ ਬਜ਼ੁਰਗ ਲੜਦੇ ਆਏ ਤੇ ਲੜਦੇ ਰਹਾਂਗੇ। ਬੈਠੇ ਆ ਜਿੰਨਾ ਚਿਰ ਭਾਊਗੀ ਸਰਕਾਰ, ਬੈਠੇ ਆ।
ਤਾਂ ਪੰਜਾਬ ਮੈਂ ਕਹਿੰਦਾ ਜਿੱਥੇ ਵੀ ਕਹਿੰਦੇ ਜਾਂਦਾ ਪੰਜਾਬ, ਨਵਾਂ ਪੰਜਾਬ ਸਿਰਜ ਲੈਂਦਾ।